ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਹੁਣ ਤੱਕ ਸਾਨੂੰ ਸਭ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਸਰਕਾਰ ਇਸ ਸਾਲ ਹੜ੍ਹ ਪੀੜਤ ਕਿਸਾਨਾਂ ਨੂੰ ਮੁਫ਼ਤ ਕਣਕ ਦਾ ਬੀਜ ਦੇਵੇਗੀ ਤੇ ਬਾਕੀ ਕਿਸਾਨਾਂ ਨੂੰ ਵੀ 50% ਸਬਸਿਡੀ ਤੇ ਬੀਜ ਮਿਲੇਗਾ। ਸੋ ਅੱਜ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਕਿ ਮੁਫ਼ਤ ਵਿੱਚ ਜਾਂ 50% ਸਬਸਿਡੀ ਤੇ ਕਣਕ ਦਾ ਬੀਜ ਲੈਣ ਲਈ ਕਿਸਾਨ ਵੀਰਾਂ ਨੇ ਕਿਹੜਾ ਫਾਰਮ ਭਰਨਾ ਹੈ ਤੇ ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ। ਤੇ ਕਿਸਾਨ ਵੀਰੋ, ਵੀਡੀਓ ਪੂਰੀ ਦੇਖਿਓ ਜੀ, ਗਰੰਟੀ ਹੈ ਇਸ ਵੀਡੀਓ 'ਚ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲੇਗਾ ਤੇ ਵੀਡੀਓ ਦੇ ਅੰਤ ਵਿੱਚ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ, ਉਹ ਵੀ ਸੁਣ ਕੇ ਜਾਇਓ ਜੀ। ਸੋ ਕਿਸਾਨ ਵੀਰੋ, ਸਬਸਿਡੀ ਲੈਣ ਲਈ ਆਨਲਾਈਨ ਫਾਰਮ ਭਰਨਾ ਪਊਗਾ ਪਹਿਲਾਂ, ਤੇ ਆਓ ਬਿਨਾਂ ਸਮਾਂ ਗਵਾਏ ਸਿੱਖਦੇ ਹਾਂ ਤੁਸੀਂ ਆਪ ਵੀ ਇਹ ਫਾਰਮ ਕਿਵੇਂ ਭਰ ਸਕਦੇ ਹੋ। ਸਭ ਤੋਂ ਪਹਿਲਾਂ ਜੀ ਕਿਸਾਨ ਵੀਰੋ, ਗੂਗਲ ਤੇ ਜਾ ਕੇ Agrimachinery Punjab ਸਰਚ ਕਰਨਾ ਜੀ ਆਪਾਂ ਨੇ। ਇਸ ਤੋਂ ਬਾਅਦ ਪਹਿਲਾ ਲਿੰਕ agrimachinerypb.com ਤੇ ਕਲਿੱਕ ਕਰਕੇ ਲਿੰਕ ਓਪਨ ਕਰਨਾ ਜੀ। ਤੇ ਕਣਕ ਦੀ ਸਬਸਿਡੀ ਅਪਲਾਈ ਕਰਨ ਲਈ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੇਠਾਂ ਇੱਕ ਲਾਈਨ ਦਿਖੇਗੀ ਜਿਸ 'ਚ ਲਿਖਿਆ ਹੋਵੇਗਾ ਕਿ ਮੁਫ਼ਤ ਕਣਕ ਦੇ ਬੀਜ ਅਤੇ ਸਬਸਿਡੀ ਬੀਜ ਲਈ ਅਰਜ਼ੀ ਦੇਣ ਲਈ ਇੱਥੇ ਕਲਿੱਕ ਕਰੋ। ਉਸ ਲਿੰਕ ਤੇ ਕਲਿੱਕ ਕਰਕੇ ਪੇਜ ਖੁੱਲ੍ਹਣਾ। ਫਿਰ ਅੱਗੇ ਤੁਹਾਡੇ ਤੋਂ ਤੁਹਾਡਾ ਆਧਾਰ ਕਾਰਡ ਦਾ ਨੰਬਰ ਮੰਗਿਆ ਜਾਵੇਗਾ। ਆਪਣਾ ਆਧਾਰ ਕਾਰਡ ਨੰਬਰ ਇੱਥੇ ਭਰਨਾ ਹੈ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਤੇ OTP ਆਏਗਾ, ਜਿਹੜਾ ਮੋਬਾਈਲ ਨੰਬਰ ਤੁਹਾਡਾ ਆਧਾਰ ਕਾਰਡ ਤੇ ਅਨਾਜ ਖਰੀਦ ਪੋਰਟਲ ਤੇ ਰਜਿਸਟਰਡ ਹੋਇਆ, ਤੇ ਜਿਸ ਮੋਬਾਈਲ ਤੇ OTP ਆਇਆ ਉਹ ਨੰਬਰ ਵੀ ਇੱਥੇ ਦਿੱਤਾ ਹੋਏਗਾ ਤੇ ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਹੜੇ ਨੰਬਰ ਤੇ ਸਾਨੂੰ OTP ਆਏਗਾ। ਤੇ OTP ਭਰਨ ਤੋਂ ਬਾਅਦ ਅਗਲਾ ਪੇਜ ਖੁੱਲੇਗਾ। ਤੇ ਇੱਥੇ ਧਿਆਨ ਦਿਓ ਕਿਸਾਨ ਵੀਰੋ ਵੀ ਇਸ ਪੋਰਟਲ ਤੇ ਸਿਰਫ ਉਹੀ ਬੰਦਾ ਅਪਲਾਈ ਕਰ ਸਕਦਾ ਜੋ ਪੰਜਾਬ ਮੰਡੀ ਬੋਰਡ ਯਾਨੀ ਕਿ ਅਨਾਜ ਖਰੀਦ ਪੋਰਟਲ ਤੇ ਰਜਿਸਟਰ ਹੋਊਗਾ। ਤੇ ਜੇ ਤੁਸੀਂ ਰਜਿਸਟਰ ਨਹੀਂ ਹੋ ਤਾਂ ਸਿੰਪਲ ਜਿਹੀ ਪ੍ਰੋਸੈਸ ਹੈ, ਆਧਾਰ ਨੰਬਰ ਭਰਨ ਤੋਂ ਬਾਅਦ ਇਹ ਐਪ ਆਪਣੇ ਆਪ ਅਨਾਜ ਖਰੀਦ ਪੋਰਟਲ ਤੇ ਤੁਹਾਨੂੰ ਲੈ ਜਾਏਗੀ। ਪਹਿਲਾਂ ਉੱਥੇ ਰਜਿਸਟਰ ਕਰੋ, ਇਹ ਬਹੁਤ ਹੀ ਸੌਖੀ ਪ੍ਰਕਿਰਿਆ ਹੈ। ਬਸ ਆਪਣਾ ਬਲਾਕ ਤੇ ਬੈਂਕ ਡਿਟੇਲ ਵੈਰੀਫਾਈ ਕਰਨੇ ਨੇ ਤੇ ਸਬਮਿਟ ਕਰਕੇ ਹੁਣ ਤੁਸੀਂ ਇਹ ਸਬਸਿਡੀ ਆਪ ਅਪਲਾਈ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਦੁਬਾਰਾ ਟੌਪਿਕ ਤੇ ਵਾਪਸ ਆਉਂਦੇ ਹਾਂ। OTP ਭਰਨ ਤੋਂ ਬਾਅਦ ਜੋ ਪੇਜ ਖੁੱਲਦਾ ਹੈ ਉਸ ਵਿੱਚ ਦੋ ਆਪਸ਼ਨ ਆਉਣਗੇ। ਪਹਿਲਾਂ ਤਾਂ ਉਹ ਕਿਸਾਨ ਜਿਨ੍ਹਾਂ ਦੀ ਫਸਲ ਹੜ੍ਹ ਜਾਂ ਬਾਰਿਸ਼ ਕਾਰਨ ਖਰਾਬ ਹੋਈ ਹੈ, ਤੇ ਦੂਜਾ ਆਪਸ਼ਨ ਹੈ ਜੀ ਆਮ ਕਿਸਾਨਾਂ ਲਈ। ਤੇ ਜਿਹੜਾ ਵੀ ਫਾਰਮ ਤੁਸੀਂ ਭਰਨਾ ਉੱਥੇ ਟਿਕ ਕਰੋ। ਬਾਕੀ ਸਾਰੇ ਸਟੈਪ ਦੋਵੇਂ ਫਾਰਮਾਂ ਲਈ ਇੱਕੋ ਜਿਹੇ ਨੇ, ਬਸ ਫਰਕ ਇਹੀ ਹੈ ਜੀ, ਹੜ੍ਹ ਜਾਂ ਬਾਰਿਸ਼ ਨਾਲ ਖਰਾਬ ਹੋਈ ਫਸਲ ਵਾਲੇ ਕਿਸਾਨ 5 ਏਕੜ ਤੱਕ ਮੁਫ਼ਤ ਕਣਕ ਦਾ ਬੀਜ ਲੈ ਸਕਦੇ ਨੇ ਤੇ ਬਾਕੀ ਆਮ ਕਿਸਾਨ 2.5 ਏਕੜ ਤੱਕ ਕਣਕ ਦਾ ਬੀਜ ਭਰਨਗੇ ਜਿੰਨਾ ਵੀ ਉਹਨਾਂ ਨੇ ਲੈਣਾ ਹੈ। ਮੈਂ 100% ਸਬਸਿਡੀ ਵਾਲਾ ਫਾਰਮ ਭਰ ਕੇ ਦਿਖਾ ਦਿੰਦਾ, ਦੂਜਾ ਵੀ ਇਦਾਂ ਹੀ ਭਰਿਆ ਜਾਏਗਾ। ਬਾਕੀ ਜੋ ਵੀ ਫਰਕ ਹੋਏਗਾ ਮੈਂ ਨਾਲ ਦੀ ਨਾਲ ਇੱਥੇ ਕਲੀਅਰ ਕਰਦਾ ਰਹੂੰਗਾ, ਤੁਹਾਨੂੰ ਦੱਸਦਾ ਰਹੂੰਗਾ। ਸਭ ਤੋਂ ਪਹਿਲਾਂ ਕਾਲਮ ਵਿੱਚ ਇਹ ਭਰੋ ਵੀ ਕਿੰਨੇ ਏਕੜ ਲਈ ਤੁਸੀਂ ਬੀਜ ਲੈਣਾ। ਧਿਆਨ ਰਹੇ ਇੱਥੇ ਉਹੀ ਰਕਬਾ ਭਰਨਾ ਹੈ ਜਿਹੜੇ ਰਕਬੇ ਦੀ ਤੁਹਾਡੀ ਗਿਰਦਾਵਰੀ ਹੋਈ ਹੈ ਖਰਾਬੇ ਦੀ, ਤੇ ਵੱਧ ਤੋਂ ਵੱਧ ਤੁਸੀਂ 5 ਏਕੜ ਤੱਕ ਮੁਫਤ ਬੀਜ ਲੈ ਸਕਦੇ ਹੋ। ਬਾਕੀ ਜਿੰਨਾ ਆਮ ਕਿਸਾਨਾਂ ਨੇ 50% ਸਬਸਿਡੀ ਤੇ ਬੀਜ ਲੈਣਾ ਉਹ 2.5 ਏਕੜ ਤੱਕ ਦਾ ਰਕਬਾ ਇੱਥੇ ਭਰਨਗੇ। ਤੇ ਅਗਲੇ ਕਾਲਮ ਵਿੱਚ ਇਹ ਭਰੋ ਵੀ ਕਿੰਨੇ ਗੱਟੇ ਬੀਜ ਚਾਹੀਦੇ ਨੇ। 1 ਏਕੜ ਲਈ ਇੱਕ ਗੱਟਾ ਮੰਨ ਕੇ ਚੱਲੋ, ਜਿੰਨੇ ਏਕੜ ਤੁਸੀਂ ਨੇ ਰਕਬਾ ਪਾਇਆ ਉਸ ਦੇ ਬਰਾਬਰ ਗੱਟੇ ਭਰ ਦਿਓ। ਫਿਰ ਅੱਗੇ ਇਸ ਕਾਲਮ 'ਚ ਆਪਣਾ ਜ਼ਿਲ੍ਹਾ ਭਰਨਾ ਜੀ ਤੇ ਅਗਲੇ ਕਾਲਮ 'ਚ ਆਪਣੀ ਤਹਿਸੀਲ ਨੂੰ ਚੁਣਨਾ ਤੇ ਫਿਰ ਇਸ ਕਾਲਮ ਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਬਲਾਕ ਦਾ ਜਿਹੜਾ ਵੀ ਖੇਤੀਬਾੜੀ ਦਫ਼ਤਰ ਲੱਗਦਾ ਉਹ ਇੱਥੇ ਭਰਨਾ ਤੇ ਕਿਸਾਨ ਵੀਰੋ, ਅਗਲੇ ਕਾਲਮ ਦੇ ਵਿੱਚ ਆਪਣਾ ਪਿੰਡ ਭਰਨਾ ਹੈ। ਤੇ ਇਸ ਤੋਂ ਬਾਅਦ ਇੱਕ ਜ਼ਰੂਰੀ ਸਟੈਪ ਹੈ ਵੀ ਐਡ ਲੈਂਡ ਰਿਕਾਰਡ ਤੇ ਕਲਿੱਕ ਕਰਨਾ ਹੈ ਜੀ ਤੇ ਆਪਣੀ ਜ਼ਮੀਨ ਦੀ ਜਾਣਕਾਰੀ ਹੈ ਜਿਹੜੀ ਇਸ ਦੇ ਵਿੱਚ ਐਡ ਕਰ ਦੇਣੀ ਹੈ। ਤੁਸੀਂ ਦੇਖ ਸਕਦੇ ਹੋ ਅੱਗੇ ਐਡ ਲੈਂਡ ਰਿਕਾਰਡ ਕਰਨ ਤੋਂ ਬਾਅਦ ਜਾਣਕਾਰੀ ਹੈ ਜਿਹੜੀ ਥੱਲੇ ਐਡ ਹੋ ਜਾਏਗੀ। ਫਿਰ ਅੱਗੇ ਇਸ ਛੋਟੇ ਜਿਹੇ ਬਕਸੇ ਵਿੱਚ ਟਿਕ ਲਗਾ ਦੇਣੀ ਹੈ ਤੇ ਆਖਰ ਦੇ ਵਿੱਚ ਥੱਲੇ ਜਾ ਕੇ ਆਪਣੇ ਫਾਰਮ ਨੂੰ ਸਬਮਿਟ ਕਰ ਦੇਣਾ। ਇਸ ਤੋਂ ਬਾਅਦ ਤੁਹਾਡਾ ਫਾਰਮ ਸਬਮਿਟ ਹੋ ਜਾਏਗਾ ਤੇ ਸਕਰੀਨ ਤੇ ਹਰੇ ਰੰਗ ਦੀ ਪੱਟੀ 'ਚ ਲਿਖਿਆ ਜਾਏਗਾ ਕਿ ਤੁਹਾਡੀ ਐਪਲੀਕੇਸ਼ਨ ਹੈ ਜਿਹੜੀ ਸਬਮਿਟ ਹੋ ਗਈ ਹੈ। ਜੇ ਕੋਈ ਖਾਨਾ ਖਾਲੀ ਰਹਿੰਦਾ ਜਾਂ ਗਲਤ ਭਰਿਆ ਜਾਂਦਾ ਹੈ ਤਾਂ ਉਹ ਲਾਲ ਹੋ ਜਾਏਗਾ ਤੇ ਫਾਰਮ ਸਬਮਿਟ ਨਹੀਂ ਹੋਏਗਾ। ਇਸ ਲਈ ਤੁਸੀਂ ਉਸ ਗਲਤੀ ਨੂੰ ਠੀਕ ਕਰਕੇ ਦੁਬਾਰਾ ਸਬਮਿਟ ਕਰ ਦਿਓ। ਇਸ ਤੋਂ ਬਾਅਦ ਬਹੁਤ ਜ਼ਰੂਰੀ ਸਟੈਪ ਹੈ ਕਿਸਾਨ ਵੀਰੋ ਵੀ ਫਾਰਮ ਸਬਮਿਟ ਕਰਨ ਤੋਂ ਬਾਅਦ ਤੁਸੀਂ ਇਹ ਫਾਰਮ ਡਾਊਨਲੋਡ ਕਰਕੇ ਪ੍ਰਿੰਟ ਕਰਵਾਉਣਾ ਹੈ ਤੇ ਆਪਣੇ ਫੋਨ ਵਿੱਚ PDF save ਕਰਕੇ ਰੱਖ ਲਿਓ ਤੇ ਕੈਫੇ ਤੋਂ ਪ੍ਰਿੰਟ ਕਢਵਾ ਕੇ ਤੁਸੀਂ ਆਪਣੇ ਕੋਲ ਰੱਖ ਲੈਣਾ। ਤੇ ਹੁਣ ਜਿੰਨਾ ਕਿਸਾਨਾਂ ਨੇ 100% ਸਬਸਿਡੀ ਲੈਣੀ ਹੈ, ਮਤਲਬ ਮੁਫ਼ਤ ਕਣਕ ਦਾ ਬੀਜ ਲੈਣਾ, ਉਹਨਾਂ ਨੇ ਇਸ ਫਾਰਮ ਤੇ ਪਟਵਾਰੀ ਵੱਲੋਂ ਰਿਪੋਰਟ ਕਰਵਾਉਣੀ ਹੈ। ਪਟਵਾਰੀ ਰਿਪੋਰਟ ਕਰੇਗਾ ਕਿ ਵਾਕਿਆ ਇਸ ਕਿਸਾਨ ਦਾ ਇੰਨਾ ਏਰੀਆ ਖਰਾਬੇ ਹੇਠ ਪਾਇਆ ਗਿਆ ਤੇ ਸਬਸਿਡੀ ਲੈਣ ਦਾ ਹੱਕਦਾਰ ਹੈ। ਬਾਕੀ 50% ਸਬਸਿਡੀ ਵਾਲੇ ਕਿਸਾਨਾਂ ਨੇ ਸਰਪੰਚ ਜਾਂ ਨੰਬਰਦਾਰ ਤੋਂ ਸਾਈਨ ਕਰਵਾ ਕੇ ਇਸ ਫਾਰਮ ਨੂੰ ਆਪਣੇ ਕੋਲ ਰੱਖ ਲੈਣਾ। ਫਿਰ ਜਦੋਂ ਖੇਤੀਬਾੜੀ ਦਫ਼ਤਰ ਤੋਂ ਕਣਕ ਮਿਲੇਗੀ ਤਾਂ ਇਹ ਫਾਰਮ ਜਮ੍ਹਾਂ ਕਰਵਾ ਕੇ ਬੀਜ ਮਿਲੇਗਾ। ਇਸ ਤੋਂ ਬਾਅਦ ਤੁਹਾਡਾ ਫਾਰਮ ਬਲਾਕ ਖੇਤੀਬਾੜੀ ਦਫ਼ਤਰ ਵਿੱਚ ਚਲਾ ਜਾਏਗਾ, ਜਿੱਥੋਂ ਪਾਸ ਹੋ ਕੇ ਕਣਕ ਮਿਲੇਗੀ, ਯਾਨੀ ਕਿ ਇਸ ਤੋਂ ਬਾਅਦ ਸਾਰਾ ਕੰਮ ਖੇਤੀਬਾੜੀ ਵਿਭਾਗ ਕਰੇਗਾ। ਬਾਕੀ ਹੋ ਸਕਦਾ ਜਿੰਨਾ ਕਿਸਾਨਾਂ ਦੀ ਗਿਰਦਾਵਰੀ ਹੋਈ ਸੀ ਫਸਲ ਦੇ ਖਰਾਬੇ ਵਾਲੀ, ਉਹਨਾਂ ਕਿਸਾਨਾਂ ਨੂੰ ਖੇਤੀਬਾੜੀ ਦਫ਼ਤਰ ਵੱਲੋਂ ਸੰਪਰਕ ਵੀ ਕੀਤਾ ਜਾਏ ਤੇ ਤੁਸੀਂ ਉੱਥੇ ਜਾ ਕੇ ਵੀ ਇਹ ਫਾਰਮ ਭਰ ਸਕਦੇ ਹੋ। ਤੇ ਅੰਤ 'ਚ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ ਕਿਸਾਨ ਵੀਰੋ ਕਿ ਪੰਜਾਬ ਸਰਕਾਰ ਤੇ ਖੇਤੀਬਾੜੀ ਵਿਭਾਗ ਵੱਲੋਂ ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਸਬਸਿਡੀ, ਚਾਹੇ ਉਹ ਮਸ਼ੀਨਰੀ ਹੋਵੇ, ਸਪਰੇਅ ਵਾਲੀ ਢੋਲੀ ਤੋਂ ਲੈ ਕੇ super seeder ਟਰੈਕਟਰ ਤੱਕ, ਚਾਹੇ ਮੱਕੀ, ਨਰਮਾ ਜਾਂ ਝੋਨਾ ਜਾਂ ਜਿਪਸਮ ਤੇ ਕੋਈ ਸਬਸਿਡੀ ਹੋਵੇ, ਸਾਰੇ ਫਾਰਮ ਇਸ ਐਗਰੀ ਮਸ਼ੀਨਰੀ ਪੰਜਾਬ ਵੈਬਸਾਈਟ ਤੇ ਹੀ ਭਰੇ ਜਾਂਦੇ ਨੇ, ਅਪਲਾਈ ਹੁੰਦੇ ਨੇ। ਅੱਗੇ ਇਹਨਾਂ ਸਾਰੇ ਵਿਸ਼ਿਆਂ ਤੇ ਅਸੀਂ ਵੀਡੀਓ ਪਾਵਾਂਗੇ, ਇਸ ਕਰਕੇ ਸਾਡੇ ਚੈਨਲ Khetan Da Doctor ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਖੇਤੀਬਾੜੀ ਦੀ ਹਰੇਕ ਜ਼ਰੂਰੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ ਤੇ ਆਪਣੇ ਹੋਰ ਕਿਸਾਨ ਸਾਥੀਆਂ ਨਾਲ ਸ਼ੇਅਰ ਕਰਿਓ, ਜਿੰਨਾ ਕਿਸਾਨਾਂ ਦਾ ਫਸਲ ਦਾ ਖਰਾਬਾ ਹੋਇਆ ਸੀ ਜਾਂ ਜਿੰਨਾ ਹੋਰ ਕਿਸਾਨਾਂ ਨੇ ਸਬਸਿਡੀ ਲੈਣੀ ਹੈ, ਤਾਂ ਕਿ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਜੇ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।